ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਅੱਜ ਮੈਂ ਬਹੁਤ ਸੁਣਾਉਣ ਵਾਸਤੇ ਬਹੁਤ ਹੀ ਅੱਛਾ ਸੁੰਦਰ ਸ਼ਬਦ ਲੈ ਕੇ ਆਈ ਹਾਂ ਕਿ ਆਪਾਂ ਆਪਣੇ ਪਰਮਾਤਮਾ ਦੇ ਅੱਗੇ ਕੀ ਪੁਕਾਰ ਲਾਉਣੀ ਹੈ ਕਿ ਸਾਰਿਆਂ ਦੀ ਸੁਣਦੇ ਹੋ, ਸਾਡੀ ਵੀ ਅਰਜ਼ ਸੁਣੋ। ਵਾਹਿਗੁਰੂ ਜੀ। ਘਟ ਘਟ ਦਿਆਂ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਘਟ ਘਟ ਦੇ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਮੇਰੀ ਵੀ ਪੁਕਾਰ ਸੁਣੀ, ਮੇਰੀ ਵੀ ਪੁਕਾਰ ਸੁਣੀ। ਘਟ ਘਟ ਦਿਆਂ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਘਟ ਘਟ ਦੇ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਮਨ ਨਾ ਮੁੜ ਮਾਇਆ ਵਿੱਚ ਉਲਝੇ, ਮਨ ਨਾ ਮੁੜ ਮਾਇਆ ਵਿੱਚ ਉਲਝੇ, ਹਕੀਕੀ ਰਮਜ ਦੀ ਉਲਝਣ ਸੁਲਝੇ। ਹਕੀਕੀ ਰਮਜ ਦੀ ਉਲਝਣ ਸੁਲਝੇ। ਕਾਇਆ ਮਨ ਬੁੱਧ ਸਾਰੀ ਸਾਧ ਕਰਦੇ, ਗੁਣਾ ਚ ਗੁਣੀ। ਕਾਇਆ ਮਨ ਬੁੱਧ ਸਾਰੀ ਸਾਧ ਕੇ ਕਰਦੇ, ਗੁਣਾ ਚ ਗੁਣੀ। ਘਟ ਘਟ ਦਿਆਂ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਘਟ ਘਟ ਦੇ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਮੇਰੀ ਵੀ ਪੁਕਾਰ ਸੁਣੀ, ਮੇਰੀ ਵੀ ਪੁਕਾਰ ਸੁਣੀ। ਘਟ ਘਟ ਦੇ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਮੇਰੀ ਵੀ ਪੁਕਾਰ ਸੁਣੀ। ਤੇਰੇ ਬਾਝੋਂ ਸੁਣਦਾ ਕੋਈ ਨਹੀਂ, ਤੇਰੇ ਬਾਝੋਂ ਸੁਣਦਾ ਕੋਈ ਨਹੀਂ, ਕਿਹੜੀ ਦੱਸਾਂ ਜਿਹੜੀ ਹੋਈ ਨਹੀਂ।
ਕਿਹੜੀ ਦੱਸਾਂ ਜਿਹੜੀ ਹੋਈ ਨੀ, ਤੇਰੇ ਬਾਝੋਂ ਸੁਣਦਾ ਕੋਈ ਨੀ, ਤੇਰੇ ਬਾਝੋਂ ਸੁਣਦਾ ਕੋਈ ਨੀ। ਕਿਹੜੀ ਦੱਸਾਂ ਜਿਹੜੀ ਹੋਈ ਨੀ, ਕਿਹੜੀ ਦੱਸਾਂ ਜਿਹੜੀ ਹੋਈ ਨੀ। ਮੈਨੂੰ ਆਪਣੀ ਗੋਦ ਬਿਠਾਈਂ, ਮੈਨੂੰ ਆਪਣੀ ਗੋਦ ਬਿਠਾਈਂ। ਨਾ ਨਾ ਚੀਜ਼ਾਂ ਨਾ ਚੁਣੀ, ਨਾ ਨਾ ਚੀਜ਼ਾਂ ਨਾ ਚੁਣੀ। ਘਟ ਘੱਟ ਦੇ ਜਾਣਨ ਵਾਲਿਆ, ਮੇਰੀ ਵੀ ਪੁਕਾਰ ਸੁਣੀ। ਘਟ ਘੱਟ ਦੇ ਜਾਨਣ ਵਾਲਿਆ, ਮੇਰੀ ਵੀ ਪੁਕਾਰ ਸੁਣੀ, ਮੇਰੀ ਵੀ ਪੁਕਾਰ ਸੁਣੀ, ਮੇਰੀ ਵੀ ਪੁਕਾਰ ਸੁਣੀ।